ਰਲ ਮਿਲ ਖੁਸ਼ੀਆਂ ਮਨਾਉਣ ਦੀ ਹੈ ਵਾਰੀ, ਸਭਨਾਂ ਨੇ ਖਿੱਚੀ ਹੈ ਲੋਹੜੀ ਮਨਾਉਣ ਦੀ ਤਿਆਰੀ। ਸੋ ਤੁਹਾਨੂੰ ਤੇ ਤੁਹਾਡੇ ਸਮੂਹ ਪਰਿਵਾਰ ਨੂੰ Scholar's Senior School ਅਰਾਈਆਂ ਵਾਲਾ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ।
ਈਸਰ ਆ, ਦਲੀਦਰ ਜਾ, ਦਲੀਦਰ ਦੀ ਜੜ ਚੁੱਲ੍ਹੇ ਪਾ। ਇਹਨਾਂ ਸ਼ਬਦਾਂ ਨੂੰ ਮੈਂ ਕਹਿੰਦੇ ਹੋਏ ਤੁਹਾਨੂੰ ਸਾਰਿਆਂ ਨੂੰ ਹੀ Scholar's Senior School ਦੇ ਸਾਰੇ ਹੀ ਪਰਿਵਾਰ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਜਸਪ੍ਰੀਤ ਕੌਰ, हिंदी अध्यापिका, Scholar's Senior School Araiyanwala Kalan. मेरी ओर से आप सभी को मकर संक्रांति की हार्दिक शुभकामनाएं। ईश्वर से प्रार्थना है कि यह पर्व आप सभी के जीवन में सुख, शांति व समृद्धि लेकर
Scholar's Senior School Araiyanwala Kalan ਵੱਲੋਂ ਆਪ ਸਭ ਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ।
ਦਿਲ ਦੀ ਖੁਸ਼ੀ, ਆਪਣੇ ਦਾ ਪਿਆਰ, ਮੁਬਾਰਕ ਹੋਵੇ ਤੁਹਾਨੂੰ ਸਭ ਨੂੰ ਲੋਹੜੀ ਦਾ ਤਿਉਹਾਰ। ਸੋ ਮੇਰੇ ਵੱਲੋਂ ਤੇ Scholar's Senior School ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੋਹੜੀ ਅਤੇ ਮਾਘੀ ਦੀਆਂ ਲੱਖ
ਮੇਰਾ ਨਾਮ ਕਰਨਜੀਤ ਕੌਰ ਹੈ। ਮੈਂ Scholar's Senior School ਦੀ ਅਧਿਆਪਕਾ ਹਾਂ। ਮੂੰਗਫਲੀ ਦੀ ਖੁਸ਼ਬੂ ਤੇ ਗੁੜ ਦੀ ਮਿਠਾਸ, ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ, ਦਿਲ ਦੀ ਖੁਸ਼ੀ ਤੇ ਆਪਣਿਆਂ ਦਾ ਪਿਆਰ, ਮੁਬਾਰਕ ਹੋਵੇ ਤੁਹਾਨੂੰ ਲੋਹੜੀ ਦਾ ਤਿਉਹਾਰ।
Hello to all, I am Nancy, Maths teacher of Scholar Senior School, Araiyanwala Kalan. Let the enlightening bonfire illuminate all the darkness and sorrows of your life and refill it with the warmth of love, care and happiness. Wishing you a very happy Lohri to you and your family.
ਮੈਂ ਹਰਜਿੰਦਰ ਕੌਰ, Scholar's Senior School ਦੀ ਅਧਿਆਪਕ। ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ।